ਓਏ ਉਹ ਮੁੰਡਾ ਆਉਂਦਾ ਯਾਰ, ਇਹਨੂੰ ਪੁੱਛਦੇ ਜੇ ਕੱਦੂ ਕਰ ਦਊਗਾ ਤਾਂ। ਬਾਜ ਮਾਰ ਕੇ ਪੁੱਛ ਲੈਂਦੇ ਆ। ਉਹ ਆਉਂਦਾ ਮੁੰਡਾ ਯਾਰ, ਤੋਰੀਏ ਉਹਨੂੰ ਪੁੱਛ ਕੇ ਜੇ ਕੱਦੂ ਕਰ ਦਊਗਾ। ਓ ਬਾਈ ਉਰੇ ਆਈ ਉਰੇ।
ਕੀ ਗੱਲ ਬਾਪੂ, ਬਹਿ ਕੇ ਜਾਣਾ ਵਾ?
ਉਹ ਬਹਿ ਕੇ ਨਹੀਂ ਜਾਣਾ ਯਾਰ। ਉਹ ਮੈਂ ਤਾਂ ਇਹ ਪੁੱਛਦਾ ਸੀ ਸ਼ੇਰਾ, ਜੇ ਮੇਰਾ ਕੱਦੂ ਕਰ ਦੇਵੇਂ।
ਹਾਂ ਦੱਸ। ਅੱਛਾ, ਤੇ ਕਿੰਨੇ ਕਿੱਲੇ ਤੇਰੇ?
ਉਹ ਮੇਰੇ ਦੋ ਕਿੱਲੇ ਹੀ ਆ ਯਾਰ, ਮੇਰੇ ਕੋਈ ਆਉਂਦਾ ਨਹੀਂਗਾ ਕੋਈ ਵੀ। ਜੇ ਕਿਸੇ ਦਿਹਾੜੀਏ ਨੂੰ ਕਹਿਣਾ ਪੁੱਤ, ਉਹ ਨਹੀਂ ਆਉਂਦਾਗਾ। ਜੇ ਮਸ਼ੀਨ ਵਾਲੇ ਨੂੰ ਕਹਿਣਾ, ਉਹ ਵੀ ਮੈਨੂੰ ਕਹਿੰਦਾ ਪਹਿਲਾਂ ਤੂੰ ਨਾਲ ਹੋਰ ਪੰਜ ਕਿੱਲੇ ਦੇਖ ਲੈ, ਫੇਰ ਵੱਢੂਗਾ। ਮੇਰੇ ਆਪਦੇ ਤਾਂ ਵੱਢੇ ਨਹੀਂ ਜਾਂਦੇ, ਮੈਂ ਕਿਸੇ ਨੂੰ ਹੋਰ ਕਿੱਥੋਂ ਕਹਿ ਦੂੰ। ਮੇਰੇ ਦੋ ਕਿੱਲੇ ਆ, ਜੇ ਆਪਣਾ ਕੱਦੂ ਕਰ ਦੇ।
ਨਹੀਂ ਯਾਰ ਬਾਪੂ, ਦੋ ਤਿੰਨ ਕਿੱਲੇ ਹੋਰ ਦੇਖ ਲੈ, ਇੱਕ ਤਾਂ ਤੇਰੇ ਵਾਟ ਵਾਲੀ ਜਾਂਦੇ ਆਉਂਦੇ ਨੂੰ।
ਉਹ ਗੱਲ ਮੇਰਾ ਆਪਦਾ ਤਾਂ ਕੱਦੂ ਹੁੰਦਾ ਨਹੀਂ, ਮੈਂ ਹੋਰ ਕਿਹਨੂੰ ਪੁੱਛ ਲਾਂ।
ਬਾਪੂ ਫਿਰ ਤੇਰੇ ਅ, ਜਾਂਦੇ ਆਉਂਦੇ ਨੂੰ ਤੇਲ ਸਾਰਾ ਮੱਚਿਆ ਸਾਡਾ।
ਉਹ ਤੇਲ ਤੂੰ ਮੈਥੋਂ ਲੈ ਲਈ ਯਾਰ, ਚਾਰ ਪੰਜ ਸੌ ਵੱਧ ਉਹੀ ਤੇਲ ਦਾ ਜਿਹੜਾ ਲੱਗੂਗਾ। ਤੂੰ ਪੁੱਛ ਲੈ, ਤੂੰ ਆਪਦੇ ਡੈਡੀ ਨੂੰ ਪੁੱਛ ਲੈ, ਮੇਰੇ ਪੁੱਤ ਬਣ ਕੇ ਕੱਦੂ ਕਰਦੇ ਪੁੱਤ। ਸਾਡੇ ਦੋ ਕਿੱਲੇ ਪੈਲੀ ਤੇ ਆ, ਦੋ ਕਿੱਲਿਆਂ ਨੂੰ ਕੋਈ ਨਹੀਂ ਹੁੰਦਾ। ਜੇ ਦਿਹਾੜੀਏ ਨੂੰ ਕਹਿੰਦੇ ਉਹ ਨਹੀਂ ਆਉਂਦਾ, ਜੇ ਮਸ਼ੀਨ ਵਾਲੇ ਨੂੰ ਕਹਿੰਦੇ ਉਹ ਕਹਿੰਦਾ ਨਾਲ ਪੰਜ ਸੱਤ ਕਿੱਲੇ ਦੇਖ ਲੈ। ਕੱਦੂ ਨੂੰ ਕਹਿੰਦੇ ਅੱਜ ਮੈਨੂੰ ਦਸ ਦਿਨ ਹੋ ਗਏ ਤੁਰੇ ਫਿਰਦੇ ਨੂੰ, ਕੋਈ ਨਹੀਂ ਹਾਂ ਕਰਦਾ। ਜੇ ਤੂੰ ਕਰ ਦੇਵੇਂ, ਤੇਰਾ ਤਾਂ ਝੋਨਾ ਇੱਕ ਕਿੱਲਾ ਰਹਿ ਗਿਆ ਵਾ।
ਬਾਪੂ ਹੁਣ ਫਿਰ ਸਾਡੇ ਵੀ ਹਾਂ ਕੰਮ ਕੁੰਮ ਆ, ਬਾਕੀ ਕੋਈ ਨਾ ਮੈਂ ਪੁੱਛ ਕੇ ਦੱਸ ਦੂੰਗਾ ਜੇ।
ਮੇਰਾ ਮੇਰਾ ਪੁੱਤ ਬਣ ਕੇ ਇੰਨਾ ਕਰ ਦੇ, ਜਿਹੜਾ ਤੇਰਾ ਤੇਲ ਹੋਊ ਤੇਲ ਦੇ ਮੈਥੋਂ ਪੈਸੇ ਲੈ ਲਈ।
ਕੋਈ ਨਾ, ਜੇ ਸਾਡਾ ਮੁੱਕ ਗਿਆ ਮੈਂ ਪੁੱਛ ਕੇ ਦੱਸ ਦੂੰ ਤੈਨੂੰ।
ਠੀਕ ਆ, ਲਾਜ਼ਮੀ ਕਰਦੀ, ਇਹ ਨਾ ਹੋਵੇ ਵੀ ਮੁੜ ਕੇ ਤੂੰ ਲਾਰੇ ਤੇ ਲੈ ਜਾ, ਮੈਂ ਤੇਰੇ ਤੇ ਰਹਿ ਜਾ, ਮੁੜ ਕੇ ਮੇਰਾ ਰਹਿ ਜੇ, ਕਿਉਂਕਿ ਹੁਣ ਕੱਸੀ ਚੱਲਦੀ ਆ, ਕੱਸੀ ਚਲੀ ਗਈ ਮੁੜ ਕੇ ਮੇਰੇ ਕਿਸੇ ਨੇ ਵੀ ਨਹੀਂ ਪਾਣੀ ਕੱਦੂ ਵੀ ਨਹੀਂ ਹੋਣਾਗਾ।
ਕੋਈ ਨਾ ਕੋਈ ਨਾ ਵੀ।
ਕਿਉਂਕਿ ਵੱਡੇ ਜ਼ਿਮੀਂਦਾਰ ਤੁਹਾਡੇ ਕੋਲੇ ਟਰੈਕਟਰ ਆ, ਅਸੀਂ ਤਾਂ ਟਰੈਕਟਰ ਵੀ ਨਹੀਂ ਲੈ ਸਕਦੇ। ਕੀ ਕਰਾਂਗੇ ਟਰੈਕਟਰ ਨੂੰ ਲੈ ਕੇ? ਨਾ ਕੋਈ ਮਾਮਲੇ ਤੇ ਪੈਲੀ ਲੈਂਦਾ, ਉਹ ਕਹਿੰਦਾ ਮੋਟਰ ਲਵਾ ਕੇ ਦੇ। ਦੱਸ ਮੋਟਰ ਮੈਂ ਕਿੱਥੋਂ ਲਵਾਦਾ? ਜੇ ਮੋਟਰ ਲਵਾਉਣ ਜੋਗਾ ਹੋਵਾਂ ਤਾਂ ਮੈਂ ਆਪਦੀ ਨਾਲ ਲਵਾ ਕੇ ਖੇਤੀ ਕਰ ਲਵਾਂ। ਲਾਰਾ ਨਾ ਲਾਈ।
ਨਹੀਂ ਨਹੀਂ ਬਾਪੂ, ਦੱਸ ਤੈਨੂੰ ਦੱਸ ਦੱਸ ਦਊ- ਪੁੱਛ ਲੂੰਗਾ ਪਹਿਲਾਂ ਮੈਂ, ਫਿਰ ਤੈਨੂੰ ਦੱਸ ਦੂੰਗਾ।
ਠੀਕ ਆ, ਚੱਲ ਕਰ। ਕੁਛ ਨਹੀਂ ਯਾਰ, ਸਾਡਾ ਦੋ ਕਿੱਲਿਆਂ ਵਾਲਿਆਂ ਦਾ ਨਾ ਕੋਈ ਸਾਡੀ ਸਾਰ ਲੈਂਦਾ, ਨਾ ਕੋਈ ਕੱਦੂ ਕਰਨ ਨੂੰ ਵੀ ਨਹੀਂ ਆਉਂਦਾ ਗਾ। ਕੀ ਕਰੀਏ ਯਾਰ, ਹੁਣ ਪਤਾ ਨਹੀਂ ਇਹ ਮੁੰਡਾ ਆਊਗਾ ਖਣੀ ਲਾਰਾ ਹੀ ਲਾ ਦੇਣਾ ਵਾ। ਅੱਜ ਦਸ ਦਿਨ ਹੋ ਗਏ, ਹੁਣ ਤਾਂ ਮੇਰਾ ਝੋਨਾ ਤੁਰ ਪੈਣਾ ਸੀਗਾ।
ਜੱਟ ਦੀ ਜੂਨ ਬੁਰੀ,
ਚੱਲ ਲੱਗ ਜੂ ਪਤਾ।
ਜੱਟ ਦੀ ਜੂਨ ਬੁਰੀ, ਰਿੜਕ ਰਿੜਕ ਮਰ ਜਾਣਾ।